ਆਪਾਂ ਅੱਜ ਪਛਤਾਪ ਅਰਦਾਸ ਰੂਪ ਵਿੱਚ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਅਰਜ਼ੋਈ ਕਰਨੀ ਆ। ਸਤਿਗੁਰ ਜੀ, ਤੁਸੀਂ ਤਾਂ ਦੁਨੀਆ ਦੇ ਰੱਖਕ ਆ, ਸਾਤੋਂ ਕੋਈ ਗਲਤੀਆਂ ਹੋ ਗਈਆਂ ਸਤਿਗੁਰ ਜੀ ਬਖਸ਼ ਦਿਓ। ਪਰ ਮੈਂ ਇਹ ਕਹਿ ਸਕਦਾ ਕਿ ਜਿਸ ਜ਼ੁਲਮੀ ਨੇ ਇਹ ਕਾਰਾ ਕੀਤਾ, ਸਤਿਗੁਰਾਂ ਦੇ ਜਿਹੜੇ ਸਤਿਕਾਰ ਸਰੂਪਾਂ ਨੂੰ ਅਗਨ ਭੇਟ ਕੀਤਾ, ਆਪਣੀ ਕੁੱਲ ਨੂੰ ਅਗਨ ਭੇਟ ਕਰ ਦਿੱਤਾ ਉਹਨੇ। ਤੁਸੀਂ ਸਮਾਂ ਦੇਖੋਗੇ, ਜਦੋਂ ਜਦੋਂ ਵੀ ਸਮਾਂ ਆਇਆ, ਜਿਹਨੇ ਗੁਰੂ ਘਰ ਦੀ ਬੇਅਦਬੀ ਜਾਂ ਸਤਿਗੁਰ ਦੀ ਬੇਅਦਬੀ ਕੀਤੀ, ਸਤਿਗੁਰ ਜੀ ਦਾ ਇਨਸਾਫ ਉਹ ਆਪ ਹੀ ਇੱਕ ਆਪਣਾ ਇਨਸਾਫ, ਸਾਡਾ ਦੁਨੀਆ ਦਾ ਇੱਕ ਇਨਸਾਫ ਸਤਿਗੁਰ ਜੀ ਦਾ ਇਨਸਾਫ ਹੈ। ਕੋਈ ਸਮਾਂ ਆਊਗਾ ਦੇਖੋਗੇ ਇਹਦਾ ਕੋਈ ਨਾਂ ਲੈਣ ਨੂੰ ਤਿਆਰ ਨਹੀਂ ਹੋਊਗਾ, ਕਿਉਂਕਿ ਇਹੋ ਜਿਹੇ ਘਿਨਾਉਣੀ ਇਸ ਹਰਕਤ ਮਨੁੱਖ ਨੇ ਕੀਤੀ ਆ ਜਿਹੜੀ ਜੁਗਾਂ ਜਗਾਂਤਰਾਂ ਤੱਕ ਆਪਣੀਆਂ ਪੀੜ੍ਹੀਆਂ ਦਾ ਨਾਸ ਕਰਕੇ ਚੱਲ ਗਏ। ਗਾਂਹ ਦਾ ਪੀੜ੍ਹੀ ਚੱਲਣੀ ਨਹੀਂ, ਸਤਿਗੁਰ ਜੀ ਨੇ ਬਖਸ਼ਿਸ਼ ਤੇ ਰਹਿਮਤ ਕੀਤੀ। ਕਿਉਂਕਿ ਆਪਾਂ ਅੱਜ ਅਰਦਾਸ ਦੇ ਵਿੱਚ ਜੁੜੇ ਹਾਂ। ਗੁਰੂ ਸਾਹਿਬ ਜੀ ਨੇ ਦੋ ਤਰ੍ਹਾਂ ਦੇ ਮਨੁੱਖ ਆਉਂਦੇ। ਕਈ ਵਾਰੀ ਗੁਰੂ ਘਰ ਤੋਂ ਆਪਾਂ ਮੁਨਕਰ ਹੋ ਜਾਂਦੇ, ਜੇ ਮੁਨਕਰ ਹੋ ਜਾਂਦੇ ਗੁਰੂ ਦੀ ਸ਼ਰਨ ਵਿੱਚ ਆ ਜਾਂਦੇ। ਜਿਸ ਪਾਪੀ ਕੋ ਮਿਲੇ ਨਾ ਢੋਈ, ਸ਼ਰਨ ਆਵੇ ਤਾਂ ਨਿਰਮਲ ਹੋਈ। ਸਤਿਗੁਰ ਜੀ ਦਾ ਦਰ ਬਖਸ਼ੇਂਦੇ ਆ, ਬੁੱਕਲ ਦੇ ਵਿੱਚ ਲੈ ਲੈਂਦਾ। ਕਿਉਂਕਿ ਪੁਰਾਣਾ ਆਪਾਂ ਇਤਿਹਾਸ ਜਿਹੜੇ ਦੇਖਦੇ ਆ, ਸੱਤੇ ਤੇ ਰਾਏ ਬਲਵੰਡ, ਮਨ ਵਿੱਚ ਕੁਝ ਵੀ ਨਹੀਂ ਸੀ, ਗੁਰਬਾਣੀ ਦਾ ਸਤਿਕਾਰ ਸੀ, ਸਾਰਾ ਕੁਝ ਸੀ। ਗੁਰੂ ਤੋਂ ਬੇਮੁਖ ਹੋਏ ਤੇ ਸਤਿਗੁਰ ਜੀ ਨੇ ਆਪਣੀ ਗਲਵੱਕੜੀ 'ਚ ਲੈ ਕੇ ਆਪਣੇ ਬਰੋਬਰ ਦਾ ਦਰਜਾ ਦੇ ਦਿੱਤਾ। ਇਹ ਆ ਇੱਕ ਗਲਤੀ, ਤੇ ਜਿਹੜੀ ਗਲਤੀ ਇਸ ਮਨੁੱਖ ਨੇ ਕੀਤੀ ਆ, ਇਸ ਗਲਤੀ ਦਾ ਕੋਈ ਲੇਖਾ ਜੋਖਾ ਨਹੀਂ। ਤੁਸੀਂ ਕਰ ਦਿੱਤਾ ਤੇ ਗੁਰੂ ਨੇ ਇਹਦਾ ਦਾ ਲੇਖਾ ਜੋਖਾ ਕਰ ਦੇਣਾ ਦਰਗਾਹ ਦੇ ਵਿੱਚ। ਸੋ ਮੈਂ ਲੰਬਾ ਨਹੀਂ ਬੋਲਣਾ, ਕਿਉਂਕਿ ਮਨ ਮੇਰਾ ਵੀ ਭਰਿਆ ਹੋਇਆ ਸੀ ਕਿ ਕਿੱਡਾ ਵੱਡਾ ਖੂਬਸੂਰਤ ਮਹਿਲ ਮਰਾਰਾ, ਤੇ ਇੱਥੇ ਸਤਿਗੁਰ ਜੀ ਨਾ ਹੋਣ ਤੇ ਤੁਹਾਡੀ ਵਿਦਵਤਾ ਨੂੰ ਵੀ ਮੈਂ ਨਮਸਕਾਰ ਕਰਦਾ। ਮੈਂ ਉਸ ਦਿਨ ਹਰਪਿੰਦਰ ਨੇ ਟੈਲੀਫੋਨ ਕੀਤਾ ਸੀ, ਬੰਬੇ ਬੈਠੇ ਸੀ ਨਗਰ ਕੀਰਤਨ 'ਚ, ਤੇ ਸਿੰਘ ਸਾਹਿਬ ਵੀ ਮੇਰੇ ਨਾਲ ਹੀ ਸੀ। ਤੇ ਮੈਂ ਉਦੋਂ ਹੀ ਸਿੰਘ ਸਾਹਿਬ ਨੂੰ ਬੇਨਤੀ ਕੀਤੀ ਕਿ ਤੁਸੀਂ ਇੱਕ ਜਿਹੜਾ ਕਾਰਜ ਕੀਤਾ ਉਹ ਤੁਰੰਤ ਆਪਾਂ ਵਾਪਸ ਲਈਏ, ਉੱਥੇ ਸਤਿਗੁਰਾਂ ਦੇ ਸਰੂਪ ਸੁਭਾਏਮਾਨ ਹੋਣ। ਚਲੋ ਉਹਨਾਂ ਨੇ ਵੀ ਕਿਹਾ, ਅਸੀਂ ਇੱਕ ਯਤਨ ਕੀਤਾ ਕਿ ਪਹਿਲਾਂ ਕਮੇਟੀ ਬਣਾ ਲਈ ਜਾਵੇ ਤਾਂ ਕਿ ਉਹ ਕਮੇਟੀ ਜਿਹੜੀ ਇੱਥੇ ਦਾ ਸਾਰਾ ਕਾਰਜ ਕਰ ਸਕੇ। ਤੇ ਮੈਨੂੰ ਖੁਸ਼ੀ ਵੀ ਹੋਈ ਇਸ ਗੱਲ ਦੀ, ਭਾਵੇਂ ਅਰਦਾਸ ਚ ਆਏ ਆ ਕਿ 31 ਮੈਂਬਰੀ ਪਿੰਡ ਦੀ ਤੇ ਉਹਦੇ ਵਿੱਚ 5-7 ਬੱਚੇ ਜਿਹੜੇ ਸੀ ਉਹ ਅੰਮ੍ਰਿਤਧਾਰੀ ਹੋ ਗਏ। ਇਹ ਗੁਰੂ ਰਹਿਮਤ ਹੀ ਕਰ ਰਿਹਾ, ਬਖਸ਼ਿਸ਼ ਹੀ ਕਰ ਰਿਹਾ, ਸ਼ਾਇਦ ਭੁੱਲਿਆਂ ਨੂੰ ਮਾਰ ਕੇ ਦੇ ਰਿਹਾ।
ਸੋ ਇਸ ਕਰਕੇ ਤੁਸੀਂ ਇਹ ਕਾਰਜ ਕੀਤਾ ਸਤਿਗੁਰੂ ਜੀ, ਕਿਉਂਕਿ ਆਪ ਸੁਭਾਏ ਮਾਨ ਆ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਤੁਹਾਨੂੰ ਕਿ ਠੀਕ ਆ, ਪੁਲਿਸ ਆਪਣੀ ਪੈਰਵੀ ਕਰ ਰਹੀ, ਚੰਗੀ ਗੱਲ ਆ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੇ ਇਸ ਕੇਸ ਦੇ ਵਿੱਚ ਕਿਸੇ ਢੰਗ ਨਾਲ ਵੀ, ਕਿਸੇ ਢੰਗ ਨਾਲ ਕਹਿਣ ਤੋਂ ਭਾਵ ਕੋਈ ਵੀ ਵਸੀਲਾ ਜ਼ਰੀਆ ਜਿਹੜਾ ਤੁਸੀਂ ਜੋ ਸ਼੍ਰੋਮਣੀ ਕਮੇਟੀ ਤੋਂ ਮੰਗ ਕਰੋਗੇ, ਮੰਗ ਨਹੀਂ ਕਰੋਗੇ, ਅਸੀਂ ਤੁਹਾਡੇ ਸਹਿਯੋਗੀ ਹਾਂ। ਉਹਦੇ ਵਿੱਚ ਕੇਸ ਦੀ ਪੈਰਵੀ ਸ਼੍ਰੋਮਣੀ ਕਮੇਟੀ ਵੱਲੋਂ ਭਾਵੇਂ ਸਟੇਟ ਨੇ ਕਰਨੀ ਆ, ਪਰ ਅਸੀਂ ਵੀ ਆਪਣੇ ਤੌਰ ਤੇ ਯਤਨ ਕਰਾਂਗੇ ਕੋਈ ਵਕੀਲ ਚੰਗੇ ਖੜੇ ਕਰਕੇ। ਇਹ ਇੱਕ ਮਿਸਾਲੀ ਤਾਂ ਤੁਸੀਂ ਮਿਸਾਲ ਤਾਂ ਪਹਿਲਾਂ ਕਾਇਮ ਕਰੇ ਦਿੱਤੀ, ਪਰ ਲੰਬੇ ਸਮੇਂ ਤੋਂ ਅਸੀਂ ਵੀ ਬੋਲ ਰਹੇ ਰੋਜ਼ ਕਿ ਇਹ ਬੇਅਦਬੀਆਂ ਦਾ ਮੁੱਦਾ ਜਿਹੜਾ ਆ, ਇਹ ਕਿੱਥੇ ਤੱਕ ਚੱਲੂਗਾ। ਐਸ ਬੇਅਦਬੀ ਨੇ ਸਾਰੇ ਸਿੱਖ ਪੰਥ ਦੇ ਵਿੱਚ ਹਿਰਦੇ ਵਲੂੰਧੜੇ ਗਏ ਕਿ ਕਿੱਦਾਂ ਆ ਕੇ ਮਨੁੱਖ ਨੇ ਫਿਰ ਜਾ ਕੇ ਆਪਣਾ ਤੇਲ ਛਿੜਕ ਕੇ, ਪੈਟਰੋਲ ਛਿੜਕ ਕੇ ਸਾਰੇ ਸਤਿਗੁਰਾਂ ਦੇ ਸਰੂਪ ਅਗਨ ਭੇਟ ਕੀਤੇ। ਮੈਂ ਤੁਹਾਨੂੰ ਵੀ ਬੇਨਤੀ ਕਰਨੀ ਚਾਹੁੰਦਾ, ਦੇਖੋ ਪਿੰਡ ਦੇ ਵਿੱਚ ਕੋਈ ਵੱਡਾ ਅਫਸਰ ਆਵੇ, ਪਿੰਡ ਦੇ ਵਿੱਚ ਕੋਈ ਥਾਣੇਦਾਰ ਆ ਜਾਵੇ, ਆਪਾਂ ਪੱਬਾਂ ਭਾਨੇ ਹੋ ਜਾਂਦੇ ਹਾਂ। ਇਹ ਗੁਰੂ ਕੇ ਮਹਿਲ ਮਰਾਰੇ ਆ, ਇੱਥੇ ਚੌਕੀਦਾਰ ਵੀ, ਚੌਕੀਦਾਰ ਕਹਿਣ ਤੋਂ ਭਾਵ ਆਪਣੇ ਸੇਵਾਦਾਰ ਨਿਯੁਕਤ ਕਰੋ ਤਾਂ ਕਿ ਕੋਈ ਇਹੋ ਜਿਹੀ ਘਟਨਾ ਮੁੜ ਨਾ ਵਾਪਰੇ ਜਿਹੜੇ ਨਾਲ ਤੁਸੀਂ, ਮੈਂ ਤੁਲਨਾ ਤਾਂ ਨਹੀਂ ਕਰਦਾ ਗੁਰੂ ਪੰਜਮ ਪਾਤਸ਼ਾਹ ਨਾਲ, ਕਿਉਂਕਿ ਗੁਰੂ ਦਾ ਗੁਰੂ ਹੀ ਆ, ਪਰ ਗੁਰੂ ਦੇ ਸਿੱਖਾਂ ਦੀ ਵੀ ਮੈਂ ਉਦੋਂ ਵਿਦਵਤਾ ਦੇਖੀ ਕਿਵੇਂ ਗੁਰੂ ਤੋਂ ਬਗੈਰ ਇਹ ਵਿਚਾਰੇ ਬਿਲਕ ਰਹੇ ਸੀ, ਬੀਬੀਆਂ ਬਿਲਕ ਰਹੀਆਂ ਸੀ। ਸੁਖਵੰਤ ਸਿੰਘ ਪੰਨੂ ਮੇਰਾ ਵੀਰ ਨਾਲ ਬੈਠਾ ਧਰਮ ਪ੍ਰਚਾਰ ਦਾ ਮੈਂਬਰ, ਤੇ ਮੈਨੂੰ ਦੱਸਿਆ ਜਦੋਂ ਇਹ ਤਿੰਨ ਮੈਂਬਰੀ ਕਮੇਟੀ ਇੱਥੇ ਆਈ ਸੀ ਕਿ ਲੋਕਾਂ ਦੀ ਗੁਰੂ ਤੋਂ ਬਗੈਰ ਕੀ ਹਾਲ ਹੁੰਦੀ ਹੈ। ਠੀਕ ਕਿਹਾ ਸਤਿਗੁਰੂ ਜੀ ਦੀ ਪਵਿੱਤਰ ਗੁਰਬਾਣੀ ਵੀ ਆ ਕਿ ਉਹ ਮਹਿਲ ਮਰਾਰੇ ਤਾਂ ਸੌਂਦੇ ਆ ਜਿੱਥੇ ਗੁਰੂ ਸਾਹਿਬ ਜੀ ਸੁਭਾਏਮਾਨ ਨੇ। ਤੇ ਜੇ ਕੋਠੀਆਂ ਵੱਡੀਆਂ ਹੋਣ, ਗੁਰੂ ਸਾਹਿਬ ਸੁਭਾਏਮਾਨ ਨਹੀਂ। ਸਾਨੂੰ ਤੁਕ ਮਾਤਰ ਸਿੱਖਿਆ ਵੀ ਦਿੱਤੀ ਕਿ ਗੁਰਬਾਣੀ ਜਿਸ ਪਰਿਵਾਰ 'ਚ ਨਹੀਂ, ਉਹ ਫਿਰ ਮਹਿਲ ਵੀ ਇੱਕ ਕੁੱਲੀ ਦੀ ਨਿਆਈਂ ਆ। ਤੇ ਉਹ ਕੁੱਲੀ ਜਿਹਦੇ ਵਿੱਚ ਸਤਿਗੁਰੂ ਜੀ ਦੀ ਪਵਿੱਤਰ ਗੁਰਬਾਣੀ ਆ, ਉਹ ਮਹਿਲ ਦੀ ਨਿਆਈਂ ਆ। ਸੋ ਸਤਿਗੁਰੂ ਜੀ ਕਿਰਪਾ ਕਰਨ। ਮੈਂ ਇਹ ਕਮੇਟੀ ਨੂੰ ਵੀ ਨਿਮਰਤਾ ਸਹਿਤ ਬੇਨਤੀ ਕਰੂੰਗਾ, ਤੁਸੀਂ ਹੁਣ ਪ੍ਰਬੰਧ ਜਿਹੜਾ ਆ ਚੰਗੇ ਨਿੱਗਰ ਢੰਗ ਨਾਲ ਸਾਂਭਣਾ, ਤਾਂ ਕਿ ਇਹ ਗਾਹਾਂ ਦਾ ਇਹੋ ਜਿਹਾ ਕੋਈ ਵਰਤਾਰਾ ਸਾਰੇ ਜੰਮੂ ਕਸ਼ਮੀਰ 'ਚ ਨਹੀਂ, ਸਾਰੀ ਦੁਨੀਆ ਤੇ ਨਾ ਵਰਤੇ। ਤੇ ਦੂਸਰਾ, ਮੈਂ ਹੁਣ ਜ਼ਿਲ੍ਹੇ ਆਇਆ ਤਾਂ ਮੈਨੂੰ ਨਹੀਂ ਦੱਸਿਆ, ਨਾਲ ਦਾ ਪਿੰਡ ਆ, ਉੱਥੇ ਦੋ ਗੁਰਦੁਆਰੇ ਸੀ। ਉਹਨਾਂ ਨੇ ਯਤਨ ਕੀਤਾ ਕਿ ਇੱਕ ਗੁਰਦੁਆਰਾ ਕੋਈ ਉਹਦੇ ਵਿੱਚ ਲਾਇਬ੍ਰੇਰੀਆਂ ਬਣਾ ਲਿਓ, ਕੋਈ ਹੋਰ ਉਹਦੇ ਵਿੱਚ ਵਿਰਾਸਤ ਰੱਖ ਲਿਓ, ਕਿਉਂਕਿ ਮਹਿਲ ਤਾਂ ਬਣੇ ਹੋਈਆਂ ਗੁਰੂ ਕੇ, ਉਹਨੂੰ ਵਰਤੋਂ ਵਿੱਚ ਹੋਰ ਢੰਗ ਨਾਲ ਲੈ ਆਓ, ਕੋਈ ਉੱਥੇ ਵਿਦਿਆਲਾ ਖੋਲ੍ਹ ਲਓ, ਕੋਈ ਕੀਰਤਨ ਦੀਆਂ ਕਲਾਸਾਂ ਖੋਲ੍ਹ ਲਓ, ਵੀ ਇੱਕ ਗੁਰਦੁਆਰਾ ਕੀਤਾ ਦੋਹਾਂ ਤੋਂ। ਮੈਂ ਇਹਨਾਂ ਨੂੰ ਵੀ ਕਹਿੰਦਾ ਤੁਸੀਂ ਚੰਗਾ ਕਾਰਜ ਕੀਤਾ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਭਾਵੇਂ ਤੁਸੀਂ ਮਾਇਕ ਤੌਰ ਤੇ ਤਕੜੇ ਆ, ਪਰ ਤੁਹਾਨੂੰ ਸਿਰਪਾਓ ਜ਼ਰੂਰ ਭੇਜਾਂਗੇ। ਆ ਹਰਪਿੰਦਰ ਬੈਠਾ, ਸਰਦਾਰ ਜਗਤਾਰ ਸਿੰਘ ਬੈਠਾ, ਇਹ ਚੰਗੇ ਕਾਰਜ ਆ, ਕਿਉਂਕਿ ਇੱਕ ਗੁਰੂ ਘਰ ਹੋਊਗਾ, ਇੱਕ ਤਾਂ ਸਾਰੇ ਹੀ ਆਪਾਂ ਚਾਹੇ ਸੰਗਰਾਂਦ ਦੇ ਦਿਹਾੜੇ ਚਾਹੇ ਗੁਰਪੁਰਬ ਹੈ, ਇੱਕੋ ਸਥਾਨ ਤੇ ਮਨਾਵਾਂਗੇ। ਨਹੀਂ ਤਾਂ ਕਈ ਵਾਰੀ ਵੱਖ ਵੱਖਰੀਆਂ ਕਮੇਟੀਆਂ ਫਿਰ ਵਖਰੇਵੇਂ ਪੈ ਜਾਂਦੇ ਆ। ਮੈਂ ਤੁਹਾਡਾ ਇਸ ਕਰਕੇ ਵੀ ਧੰਨਵਾਦ ਕਰਦਾ, ਮੈਂ ਮੂਹਰਲੇ ਪਰਿਵਾਰ 'ਚ ਗਿਆ ਤੇ ਬੱਚੀਆਂ ਮੈਨੂੰ ਮਿਲੀਆਂ, ਸੱਚਮੁੱਚ ਮੇਰਾ ਹਿਰਦਾ ਅੰਦਰੋਂ ਇੰਨਾ ਪੰਘਰਿਆ ਵੀ ਦੇਖੋ ਗੁਰੂ ਤੋਂ ਕੋਹਾਂ ਦੂਰ ਤੇ ਤੁਸੀਂ ਸਿੱਖੀ ਪਾਲ ਰਹੇ ਆ, ਸਰੂਪ ਵੀ ਪਾਲ ਰਹੇ ਸਿੱਖੀ ਦਾ, ਸਾਬਤ ਸੂਰਤੀਆਂ ਤੇ ਗੁਰਬਾਣੀ ਨਾਲ ਵੀ ਜੁੜੇ ਹੋ। ਇਹੋ ਹੀ ਗੁਰੂ ਸਾਹਿਬ ਨੇ ਸਾਨੂੰ ਸਿੱਖਿਆ ਬਖਸ਼ਿਸ਼ ਕੀਤੀ ਸੀ ਤੇ ਅਸੀਂ ਯਤਨ ਵੀ ਕੀਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਪਹਿਲਾਂ 200 ਬੱਚੀਆਂ ਲਈ ਮਾਤਾ ਸਾਹਿਬ ਕੌਰ ਗਰਲਜ਼ ਕਾਲਜ ਜਿਹੜਾ ਤਲਵੰਡੀ ਸਾਬੋ, ਉਹਦੇ ਵਿੱਚ ਅਸੀਂ 200 ਤੋਂ ਫਿਰ 250 ਕੀਤਾ ਤੇ ਤੁਹਾਡੀਆਂ ਬਹੁਤ ਸਾਰੀਆਂ ਬੱਚੀਆਂ ਉੱਥੇ ਸਿੱਖਿਆ ਵੀ ਲੈਂਦੀਆਂ ਜਾ ਕੇ। ਤੇ ਮੈਂ ਇਸ ਵਾਰ ਆਲ ਇੰਡੀਆ ਗੱਤਕੇ ਦੇ ਵਿੱਚੋਂ ਬੱਚੀਆਂ ਫਸਟ ਪ੍ਰਾਈਜ਼ ਲੈ ਕੇ ਆਈਆਂ, ਤੁਹਾਡੀਆਂ ਹੀ ਬੱਚੀਆਂ, ਕਿਉਂਕਿ ਇੱਥੇ ਸਿੱਖਿਆ ਦਾ ਕੁਝ ਮੈਨੂੰ ਪਤਾ ਲੱਗਾ ਸੀ ਪਸਾਰਾ ਇਸ ਤਰ੍ਹਾਂ ਦਾ ਆ। ਸੋ ਮੇਰਾ ਕਹਿਣ ਤੋਂ ਭਾਵ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੀ ਆਪਣੀ ਸੰਸਥਾ ਆ, ਇਹ ਆਪਣੀ ਸੰਸਥਾ ਦੇ ਨਾਲ ਆਪਾਂ ਜਿਉਂ ਜੁੜਦੇ ਆ ਤੇ ਮਾਣ ਸ਼੍ਰੋਮਣੀ ਕਮੇਟੀ ਨੂੰ ਮਿਲਦਾ ਤੇ ਤੁਹਾਡਾ ਵੀ ਮਾਣ ਵੱਧਦਾ। ਸੋ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਆ, ਗੁਰੂ ਸਾਹਿਬ ਜੀ ਕਿਰਪਾ ਕਰਿਓ। ਆਪਾਂ ਬਾਰ-ਬਾਰ ਹੁਣ ਸ਼ਬਦ ਵੀ ਪੜ੍ਹਿਆ, ਪਿਛਲੇ ਔਗਣ ਬਖਸ਼ ਲਏ ਪ੍ਰਭ ਆਗੇ ਮਾਰਗ ਪਾਵੇ। ਇਹ ਗੁਰੂ ਦਰ ਆ, ਸਤਿਗੁਰੂ ਜੀ ਆਪੇ ਰੱਖਿਆ ਕਰਨ ਵਾਲੇ ਆ। ਜਿਹੜੇ ਇਹਨੂੰ ਸੁਰੱਖਿਅਤ ਕਰਨ ਵਾਲੇ ਉਹ ਕਦੇ ਵੀ ਨਹੀਂ ਲੱਭੇ। ਬਾਬਰ ਕਿਤੇ ਲੱਭਾ? ਗੁਰੂ ਨਾਨਕ ਦੇਵ ਪਾਤਸ਼ਾਹ ਨੇ ਬਾਬਰ ਨੂੰ ਜਾਬਰ ਕਿਹਾ, ਚੱਕੀਆਂ ਪੀਹਣੀਆਂ ਪਈਆਂ, ਲੱਭਦਾ ਕਿਤੇ? ਉਹ ਕਿੱਥੇ ਗਏ ਜਿਹੜੇ ਗੁਰੂ ਪੰਜਮ ਪਾਤਸ਼ਾਹ ਨੂੰ ਉੱਥੇ ਤੱਤੀਆਂ ਤਵੀਆਂ ਤੇ ਤੱਤੇ ਪਾਣੀ 'ਚ ਬਹਾਲਦੇ ਸੀ, ਅੱਜ ਲੱਭਦੇ ਕਿਤੇ? ਤੇ ਗੁਰੂ ਸਾਹਿਬ ਜੀ ਦੇ ਅੱਜ ਵੀ ਉਸ ਸਥਾਨ ਤੇ ਜਾ ਕੇ ਲਾਹੌਰ ਦੇਖੋ, ਉੱਥੇ ਜੋੜ ਮੇਲੇ ਲੱਗਦੇ ਆ। ਤੇ ਸਾਈਂ ਮੀਆਂ ਮੀਰ ਨੂੰ ਜਿਸਲੇ ਬਹੁਤ ਮਨ ਦੇ ਵਿੱਚ ਇਸ ਗੱਲ ਤੋਂ ਚਿੰਤਤ ਹੋਇਆ, ਸਤਿਗੁਰੂ ਜੀ ਇਹ ਏਡੀਆਂ ਤਵੀਆਂ ਤੇ ਤੁਸੀਂ ਐਡੇ ਕਰਾਮਾਤੀ, ਤੇ ਸਤਿਗੁਰੂ ਜੀ ਨੇ ਕਿਹਾ ਸੀ ਅੱਖਾਂ ਮੀਟ। ਇਹ ਕਹਿਣੀ ਤੇ ਕਰਨੀ ਇੱਕ ਆ, ਜੋ ਪਵਿੱਤਰ ਗੁਰਬਾਣੀ ਵਿੱਚ ਸਤਿਗੁਰੂ ਜੀ ਨੇ ਅੰਕਿਤ ਕਰਾਇਆ, ਸਾਖਸ਼ਾਤ ਜਿਹੜੇ ਸਾਈਂ ਮੀਆਂ ਮੀਰ ਨੂੰ ਦਿਖਾ ਲਿਆ ਤੇ ਫਿਰ ਧੰਨ ਹੋ ਗਿਆ। ਕਹਿੰਦਾ ਸਾਹਿਬ, ਗੁਰੂ ਸਾਹਿਬ ਜੀ ਤੁਸੀਂ ਜਾਣੀ ਜਾਣ। ਇਹ ਗੁਰੂ ਨੌਵੇਂ ਪਾਤਸ਼ਾਹ ਨੇ ਸਾਡੇ ਤੇ ਕਿਰਪਾ ਕੀਤੀ ਬਹੁਤ ਵੱਡੀ। ਗੁਰੂ ਨਾਨਕ ਦੇਵ ਪਾਤਸ਼ਾਹ ਤੋਂ ਬਾਅਦ ਜੇ ਕਿਸੇ ਗੁਰੂ ਸਾਹਿਬ ਨੇ ਕੋਈ ਜਾ ਕੇ ਵੱਖ-ਵੱਖ ਸਥਾਨਾਂ ਤੇ ਉਹ ਛੋਹ ਪ੍ਰਾਪਤ ਕੀਤੀ ਜਿੱਥੇ ਗੁਰੂ ਨਾਨਕ ਦੇਵ ਪਾਤਸ਼ਾਹ ਗਏ, ਉਹ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਹਿੱਸੇ ਆਇਆ। ਤੇ ਸਤਿਗੁਰੂ ਜੀ ਦਾ ਜੀਵਨ ਵੀ ਜਿਸਲੇ ਪੜ੍ਹਦੇ ਹਾਂ ਤੇ ਬੰਦਾ ਫਿਰ ਕਈ ਵਾਰੀ ਮਹਿਸੂਸ ਵੀ ਕਰਦਾ ਵੀ ਇੱਕੋ ਹੀ ਭੋਰੇ 26 ਸਾਲ 9 ਮਹੀਨੇ 13 ਦਿਨ।
ਤੇ ਸਤਿਗੁਰਾਂ ਦੇ ਸਥਾਨ ਵੀ ਸਾਰੇ ਭੋਰਾ ਸਾਹਿਬ ਦੇ ਰੂਪ ਵਿੱਚ ਹੀ ਆ, ਕਿਉਂਕਿ ਸਤਿਗੁਰ ਜੀ ਪਵਿੱਤਰ ਗੁਰਬਾਣੀ 15 ਰਾਗਾਂ ਵਿੱਚ ਸਤਿਗੁਰ ਜੀ ਨੇ ਗਾਇਨ ਕੀਤੀ, 59 ਸ਼ਬਦ ਤੇ 57 ਸ਼ਲੋਕ। ਤੇ ਸਤਿਗੁਰ ਜੀ ਨੇ ਮਨੁੱਖ ਨੂੰ ਧਰਤੀ ਤੋਂ ਚੱਕ ਕੇ ਅਸਮਾਨ ਤੇ ਪਹੁੰਚਾਇਆ। ਕਈ ਵਾਰੀ ਸਾਡੇ ਮਨ ਵਿੱਚ ਆ ਜਾਂਦੀ ਪਈ ਗੁਰੂ ਨੌਵੇਂ ਪਾਤਸ਼ਾਹ ਦਾ ਕੋਈ ਹੁਕਮਨਾਮਾ ਆਇਆ ਤੇ ਸ਼ਾਇਦ ਅੱਜ ਸਖਤ ਹੁਕਮਨਾਮਾ, ਸਖਤ ਨਹੀਂਗਾ ਸਤਿਗੁਰ ਜੀ ਨੂੰ ਜਿੱਲੇ ਤੇ ਆਪਾਂ ਅੱਖਰੀ ਗਿਆਨ ਦੇ ਤੌਰ ਤੇ, ਕਿਉਂਕਿ ਸਤਿਗੁਰ ਜੀ ਦਾ ਸਤਿਗੁਰ ਜੀ ਕੋਈ ਅੰਤ ਪਾ ਹੀ ਨਹੀਂ ਸਕਦਾ ਕਥਾ ਦਾ ਵੀ, ਪਰ ਸਤਿਗੁਰ ਜੀ ਮਨੁੱਖ ਨੂੰ ਧਰਤੀ ਤੋਂ ਲੈ ਕੇ ਉਸ ਪਰਲੋਕ ਤੱਕ ਲੈ ਕੇ ਜਾਂਦੇ ਕੀ ਆ ਵੀ ਮਨੁੱਖ ਨੂੰ ਮੌਤ ਚੇਤੇ ਕਰਾਉਂਦੇ ਆ। ਤੇ ਜੇ ਮਨੁੱਖ ਨੂੰ ਮੌਤ ਚੇਤੇ ਰਹੇ ਨਾ, 80 ਸਾਲ 90 ਸਾਲ ਜੀਣਾ ਆਉਣਾ ਹੀ ਆ, ਤੇ ਜੇ ਮੌਤ ਨੂੰ ਚੇਤੇ ਰੱਖੀਏ ਤਾਂ ਫਿਰ ਸਤਿਗੁਰ ਜੀ ਚੰਗੇ ਕਾਰਜ ਕਰਾ ਲੈਂਦੇ ਆ। ਮੇਰੇ ਮਨ ਵਿੱਚ ਐਵੇਂ ਛੋਟੀ ਜਿਹੀ ਗੱਲ ਆ ਗਈ, ਦੋ ਮਨੁੱਖ ਆਪੋ ਵਿੱਚ ਹੀ ਬਹੁਤ ਮਿੱਤਰ ਸੀ, ਪਰਮ ਮਿੱਤਰ ਸੀ। ਤੇ ਉਹ ਬੈਠਾ ਗੁਰਮਤਿ ਲੱਗਾ ਕਰਨ, ਜਿੱਲੇ ਜ਼ਿੰਦਗੀ ਦਾ ਅਖੀਰਲਾ ਢਾਲਾ ਸ਼ੁਰੂ ਹੋਇਆ ਤੇ ਕਹਿੰਦਾ ਵੀ ਤੇਰੇ ਕੋਲ ਕਦੇ ਵੀ ਕੋਈ ਮਾੜਾ ਕਾਰਜ ਨਹੀਂ ਹੋਇਆ ਤੇ ਮੇਰੇ ਤੋਂ ਚੰਗਾ ਕੰਮ ਕਦੇ ਹੋਇਆ ਨਹੀਂ। ਇਹ ਕਾਰਨ ਕੀ, ਆਪਾਂ ਮਿੱਤਰ ਵੀ ਆ, ਮਿਲਦੇ ਵੀ ਆ ਇੱਕ ਦੂਏ ਨੂੰ। ਉਹ ਕਹਿੰਦਾ ਵੀ ਹੁਣ ਤੈਨੂੰ ਮੈਂ ਦੱਸਾਂ ਕੀ, ਕਹਿੰਦਾ ਵੀ ਕੋਈ ਜੁਗਤੀ ਦੱਸ। ਕਹਿੰਦਾ ਹੁਣ ਤੇਰੇ ਕੋਲ ਸਿਰਫ 24 ਘੰਟੇ ਰਹਿ ਗਏ, 24 ਘੰਟਿਆਂ ਬਾਅਦ ਤੈਂ ਮਰ ਜਾਣਾ, ਤੇ ਹੁਣ ਮੈਂ ਤੈਨੂੰ 24 ਘੰਟਿਆਂ 'ਚ ਕੀ ਦੱਸਾਂ, ਇਸ 24 ਘੰਟੇ ਦੇ ਵਿੱਚ ਜੋ ਤੂੰ ਕਰ ਸਕਦਾ ਕਰ ਲਾ। ਤੇ ਉਹ ਕਿਉਂਕਿ ਸਿੱਖਿਆ ਦੇਣੀ ਸੀ, ਚਿੰਤਾ ਪੈ ਗਈ, ਘਰ ਗਿਆ ਦੌੜਾ, ਕਿਉਂਕਿ ਕਪਟੀ ਸੀ ਮਨ ਦੇ ਵਿੱਚ, ਮਾਇਆ ਦੇ ਨਾਲ ਸਤਿਗੁਰੂ ਜੀ ਨੇ ਹੇਜ ਪਾਇਆ ਸੀ। ਤੇ 24 ਘੰਟੇ ਮਤਲਬ ਜਿਹੜੇ ਮੌਤ ਦਾ ਭੈ ਹੋਵੇ ਬੰਦੇ ਨੂੰ ਸੁੱਝਦਾ ਨਹੀਂ, ਰਿਸ਼ਤੇਦਾਰ ਪਰਿਵਾਰ ਵੀ ਚੰਗਾ ਨਹੀਂ ਲੱਗਦਾ। ਤੇ ਚਾਦਰ ਲੈ ਕੇ ਪੈ ਗਿਆ, ਜਿਸਲੇ 24 ਘੰਟੇ ਹੋਏ ਪੂਰੇ, ਕਹਿੰਦਾ ਹੁਣ ਸਮਾਂ ਹੋ ਗਿਆ। ਉਹ ਮਿੱਤਰ ਆ ਗਿਆ, ਉਹ ਚਾਦਰ ਚੱਕੀ, ਕਹਿੰਦਾ ਉੱਠ ਖੜਾ ਹੋ। ਕਹਿੰਦਾ ਤੂੰ ਤਾਂ ਕਿਹਾ ਸੀ ਮੈਂ ਮਰ ਜਾਣਾ, ਕਹਿੰਦਾ ਮੈਂ ਤੈਨੂੰ ਇਹ ਮਰਨਾ ਸਿਖਾ ਲੈਣਾ ਸੀ। ਕਹਿੰਦਾ ਹੁਣ 24 ਘੰਟਿਆਂ 'ਚ ਤੈਨੂੰ ਕੋਈ ਫੁਰਨਾ ਮਾੜਾ ਆਇਆ? ਕਹਿੰਦਾ ਆਇਆ ਹੀ ਨਹੀਂ, ਮੌਤ ਹੀ ਚੇਤੇ ਰਹੀ। ਤੇ ਮਨੁੱਖ ਨੇ ਮੌਤ ਨੂੰ ਕੱਫਣ ਬੰਨ੍ਹ ਕੇ ਨਹੀਂ ਤੁਰਨਾ, ਇਹ ਗੁਰ ਕੀ ਬਾਣੀ ਆ, ਇਹ ਸਤਿਗੁਰੂ ਜੀ ਦੀ ਪਵਿੱਤਰ ਗੁਰਬਾਣੀ ਆ ਕਿ ਐਸ ਮੱਤ ਨੂੰ ਗ੍ਰਹਿਣ ਕਰ, ਆਪਣੇ ਸਰੀਰ ਦੀ ਮੱਤ ਨੂੰ, ਆਪਣੀ ਮਨ ਦੀ ਮੱਤ ਨੂੰ ਖਤਮ ਕਰ ਦੇ। ਤੇ ਜਿਹਨੀ ਭਾਈ ਫਿਰ ਮੱਤ ਨੂੰ ਗ੍ਰਹਿਣ ਕੀਤਾ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਫਿਰ ਕਿੱਥੇ ਜਾ ਕੇ ਮਾਤਾ ਜੀ ਕੋਲ ਪਹੁੰਚ ਜਾਂਦੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਉਸ ਗੁਰੂ ਸਾਹਿਬ ਜੀ ਦੀ, ਗੁਰੂ ਤੇਗ ਬਹਾਦਰ ਪਾਤਸ਼ਾਹ ਦੀ 350 ਸਾਲਾ ਆਪਾਂ ਸ਼ਹੀਦੀ ਗੁਰਪੁਰਬ ਮਨਾਉਣਾ। ਤੁਹਾਨੂੰ ਮੈਂ ਨਿਮਰਤਾ ਸਹਿਤ, ਕਿਉਂਕਿ ਅੱਜ ਹੈ ਅਰਦਾਸ ਦਿਵਸ, ਆਪਾਂ ਸਤਿਗੁਰੂ ਦੇ ਚਰਨਾਂ 'ਚ ਅਰਦਾਸ ਕਰਨੀ ਆ। ਸਿਰਪਾਉ ਜਾਂ ਦੂਜੇ, ਮੈਂ ਓਮ ਵੀ ਕਹਿੰਦਾ ਹੁੰਦਾ ਇਹਨਾਂ ਨੂੰ ਘਟਾਈਏ ਥੋੜ੍ਹਾ ਜਿਹਾ। ਘਟਾਉਣ ਦਾ ਕਾਰਨ ਇਹ ਆ ਕਿ ਇਹਦੇ ਨਾਲ ਬੇਅਦਬੀ ਹੁੰਦੀ ਆ, ਕਿਉਂਕਿ ਜਿਸਲੇ ਲੈ ਜਾਂਦੇ ਅਸੀਂ, ਮੈਂ ਤਾਂ ਹੁਣ ਇੱਕ ਪੱਕਾ ਸਤਿਗੁਰੂ ਜੀ ਨੇ ਕਿਰਪਾ ਕੀਤੀ ਹਜ਼ੂਰੀਆ ਰੱਖ ਲੈਣਾ ਵੀ ਅਗਲਾ ਪਾਵੇ ਹੀ ਨਾ। ਜਿਸਲੇ ਫਿਰ ਲੈ ਜਾਂਦੇ ਆ, ਫਿਰ ਆਪਾਂ ਮਰਿਆਦਾ ਨਹੀਂ ਰੱਖਦੇ। ਮੈਨੂੰ ਮਾਫ ਕਰਿਓ, ਖਿਮਾ ਕਰਿਓ। ਕਈ ਮੈਨੂੰ ਇਦਾਂ ਦੇ ਵੀ ਕਹਿਣਗੇ ਵੀ ਪਤਾ ਨਹੀਂ ਕਿੱਥੋਂ ਬੁੱਧੀ ਆ ਗਈ। ਇਹ ਜਿਨ੍ਹਾਂ ਨੂੰ ਮਿਲੇ ਮੈਨੂੰ ਪਿਛਲੇ ਸਮਾਂ ਮਿਲਿਆ ਤੇ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ, ਚਲੋ ਸਹਿਬਨ ਮੇਰੇ ਵੀ ਜ਼ਿਹਨ 'ਚ ਸੀ, ਗੁਰੂ ਅਮਰਦਾਸ ਪਾਤਸ਼ਾਹ ਨੂੰ ਸਾਲ ਬਾਅਦ ਸਤਿਗੁਰੂ ਜੀ ਸਿਰ ਪਾਉ ਦਿੰਦੇ ਸੀ, ਸਾਲ ਸਿਰ ਤੇ ਹੀ ਰਹਿੰਦਾ ਸੀ, ਕਦੇ ਨਹੀਂ ਸੀ ਆਪਣੇ ਅੰਗ ਤੋਂ ਪਰੇ ਕੀਤਾ। ਸਾਡੇ ਤਾਂ ਹੁਣ ਇੱਥੇ ਪੈਣਾ ਜਾਂਦੇ ਗੱਡੀ 'ਚ ਗਾਂਹ ਕੀ ਹੋਣਾ ਪਰਮੇਸ਼ਰ ਜਾਣੇ। ਸੋ ਇਹ ਸਾਨੂੰ ਆਪਾਂ ਥੋੜਾ ਇਸ ਗੱਲ ਤੋਂ ਸੰਕੋਚ ਕਰੀਏ, ਮਾਇਆ ਵੀ ਬਚ ਜਾਊਗੀ ਤੇ ਗੁਰੂ ਦੀ ਮਰਿਆਦਾ ਵੀ ਰਹਿ ਜਾਊਗੀ। ਸੋ ਸਤਿਗੁਰੂ ਜੀ ਕਿਰਪਾ ਕਰਨ, ਉਹ ਆਪਾਂ ਸ਼ਹੀਦੀ ਗੁਰਪੁਰਬ 21 ਤਰੀਕ ਤੋਂ ਲੈ ਕੇ 29 ਤਰੀਕ ਤੱਕ ਉਹ ਅਸੀਂ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾਉਣੇ ਆ। 21 ਤਰੀਕ ਨੂੰ ਅਖੰਡ ਪਾਠ ਪ੍ਰਾਰੰਭ ਹੋਣਗੇ, 23 ਤਰੀਕ ਨੂੰ ਸਾਹਿਬੇ ਕਮਾਲ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਗੁਰਿਆਈ ਦਿਵਸ ਆ। ਸਤਿਗੁਰਾਂ ਨੂੰ 9 ਸਾਲ ਦੀ ਉਮਰ 'ਚ ਗੁਰਤਾ ਗੱਦੀ ਬਖਸ਼ਿਸ਼ ਕੀਤੀ, ਜੇ ਅੱਜ ਦਾ ਹੁੰਦਾ ਸਮਾਂ। ਪਰ ਗੁਰੂ ਆ ਨਾ, ਗੁਰੂ ਮੰਨ ਇੱਕ ਤਾਂ ਗੁਰੂ ਨੂੰ ਮਨੁੱਖ ਨਾਲ ਤੁਲਨਾ ਕੀਤੀ ਨਹੀਂ ਜਾ ਸਕਦੀ, ਗੁਰੂ ਪਰਮੇਸ਼ਰ ਇੱਕੋ ਜਾਣ। ਗੁਰੂ ਗੁਰੂ ਆ, ਗੁਰੂ ਕੁਝ ਵੀ ਕਰ ਸਕਦਾ ਤੇ ਕਰਦਾ ਵੀ ਆ, ਗੁਰੂ ਅੱਜ ਵੀ ਕਰਦਾ।